ਦੋਸਤੋ, ਆਹ video ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਕੀਤੀ ਜਾ ਰਹੀ ਹੈ ਤੇ video ਨੂੰ ਪੂਰਾ ਵੇਖਿਓ ਤੇ ਵੇਖਣ ਤੋਂ ਬਾਅਦ ਆਪਣੇ ਵਿਚਾਰਾਂ ਨੂੰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਇਸ video ਦੇ ਵਿੱਚ ਇੱਕ ਔਰਤ ਆਪਣੇ ਪਤੀ ਨੂੰ ਕਿਸੇ ਪਰਾਈ ਔਰਤ ਦੇ ਨਾਲ ਜਦੋਂ ਵੇਖਦੀ ਹੈ ਤਾਂ ਉਸ ਦਾ ਗੁੱਸਾ ਭੜਕ ਜਾਂਦਾ ਹੈ ਅਤੇ ਕਹਿੰਦੀ ਹੈ ਕਿ ਇਹ ਬੰਦਾ ਫੌਜੀ ਹੈ ਅਤੇ ਨਾ ਹੀ ਮੈਨੂੰ ਚੰਗਾ ਸਮਝਦਾ ਹੈ ਤੇ ਨਾ ਹੀ ਬੱਚਿਆਂ ਨੂੰ, ਇਸ ਦੀਆਂ ਦੋ ਧੀਆਂ ਵੀ ਨੇ। ਇਸ ਤੋਂ ਬਾਅਦ ਉਹ ਔਰਤ ਇਸ ਬੰਦੇ ਦੇ ਨਾਲ ਕੀ ਵਿਵਹਾਰ ਕਰਦੀ ਹੈ, ਆਪਣੇ ਪਤੀ ਦੇ ਨਾਲ ਕੀ ਵਿਵਹਾਰ ਕਰਦੀ ਹੈ, ਆਓ ਲੈ ਚੱਲਦੇ ਹਾਂ ਤੁਹਾਨੂੰ ਉਸ viral Video ਦੇ ਵੱਲ ਤੇ video ਨੂੰ ਵੇਖਣ ਤੋਂ ਬਾਅਦ ਆਪਣੇ ਵਿਚਾਰਾਂ ਨੂੰ ਕਮੈਂਟਾਂ 'ਚ ਜ਼ਰੂਰ ਸਾਂਝੇ ਕਰਿਓ।
ਆ ਜਾ ਇੱਧਰ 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 ਕਿੱਧਰ ਤੂੰ ਕਿੱਧਰ ਆ ਕਿੱਧਰ ਮੈਂ ਮੈਂ ਕੀ ਪੁੱਛਦੀ ਆ? ਤੂੰ ਕਿੱਧਰ ਆ? ਆ ਕੌਣ ਹੈ ਜਨਾਨੀ? ਹੈਂ? ਕੌਣ ਆ? ਕੌਣ ਹੈ ਜਨਾਨੀ? ਮੈਂ ਕੀ ਕਿਹਾ? ਮੈਂ ਕੀ ਪੁੱਛੀ ਜਾਂਦੀ ਆ? ਹੈਂ? ਕੌਣ ਆ ਤੂੰ? ਮੈਂ ਮਾਰਾਂ ਤੇਰੇ? ਹੈਂ? ਕੌਣ ਆ ਤੂੰ? ਇਹਨੇ ਕਿੱਥੋਂ ਲਿਆਂਦਾ? ਕਿੱਥੋਂ ਲਿਆਂਦਾ ਤੈਨੂੰ?
ਛੱਡ ਦੇ ਭੈਣੇ, ਛੱਡ ਦੇ ਭੈਣੇ, ਛੱਡ ਦੇ। ਸੈੱਟ ਸੈੱਟ ਭੈਣੇ।
ਨਹੀਂ, ਤੇਰੇ ਕਾ ਮੇਰਾ ਕੀ ਕਸੂਰ ਆ? ਮੈਂ ਤਾਈਓ ਨਹੀਂ ਮਾਰ ਰਹੀ। ਸਾਰਾ ਕਸੂਰ ਤਾਂ ਮੇਰੇ ਗੰਦੇ ਬੰਦੇ ਦਾ। ਇਹ ਫੌਜੀ ਆ, ਫੌਜੀ ਆ ਇਹ।
ਮੇਰੀ video ਬਣਾ।
ਆ ਫੌਜੀ ਆ, ਦੇਖ ਲਓ।
ਆ ਕੁੜੀ ਆਪਣੇ ਪਿੰਡ ਵਾਲੀ, ਉਹਦੀ ਫੌਜਣ ਦੀ।
ਹੈਂ? ਆ ਕੀ ਕੀਤਾ ਤੂੰ?
ਫੌਜਣ ਦੀ ਆ ਕੁੜੀ।
ਹੈਂ? ਇਹ ਕੀ ਕੀਤਾ? ਇਹ ਕੀ ਕੀਤਾ? ਮੈਂ ਕੀ ਪੁੱਛਣੀ ਆ? ਮੈਂ ਕੀ ਪੁੱਛਦੀ ਆ ਤੈਨੂੰ? ਘਰੇ ਕਿਉਂ ਚੱਲਾ? ਹੈਂ? ਘਰੇ ਕਾਹਤੋਂ ਚੱਲਾ? ਤੂੰ ਕੀ ਕੀਤਾ ਹੈ? ਮੈਨੂੰ ਤਾਂ ਤੂੰ ਕਹਿੰਦਾ
ਗੱਲ ਕੀ ਹੋਈ ਵੱਡੇ ਭਾਈ? ਘਰ ਵਾਲਾ ਵੀਰੇ, ਗੱਲ ਕੀ ਕੁੜੀ ਦੇ ਘਰ ਵਾਲਾ ਜਨਾਨੀ ਦੇ, ਹਾਂ, ਜਨਾਨੀ
ਚਾਰ ਘੰਟੇ ਨਾ ਹੋ ਗਏ ਖੜੀ ਨੂੰ। ਮੇਰਾ
ਦੇ ਘਰ ਵਾਲੀ ਆ।
ਆ ਦੇਖ ਲੋ ਆਪ ਕੀ ਗੰਦੇ ਕੰਮ ਕਰਦਾ। ਘਰੇ ਨਾ ਮੇਰੇ ਜਵਾਕਾਂ ਨੂੰ ਚੰਗਾ ਸਮਝਦਾ, ਦੋ ਮੇਰੇ ਕੁੜੀਆਂ ਨੇ ਪਟਿਆਲਾ, ਮੇਰੇ ਦੋ ਕੁੜੀਆਂ ਨੇ, ਨਾ ਮੇਰੇ ਜਵਾਕਾਂ ਨੂੰ ਚੰਗਾ ਸਮਝਦਾ ਹੈ, ਨਾ ਮੈਨੂੰ ਚੰਗਾ ਸਮਝਦਾ। ਅਜੇ ਕੱਲ ਥਾਣੇ ਚ ਨਿਬੜਿਆ ਸਾਡਾ। ਆ ਬੈਠਾ ਮੈਨੂੰ, ਆ ਬੈਠਾ, ਆ ਬੈਠਾ ਲੁੱਚਾ। ਆਮਦੇ ਨੂੰ ਬੜਾ ਸ਼ਰਮ ਨਹੀਂ ਆਈ।
ਆਪਣੇ ਪਿੰਡ ਵਾਲੀ ਆ।
ਹਾਏ, ਮੈਂ ਤਾਂ ਅੱਗੇ ਕਹੀ ਜਾਂਦੀ ਆ ਵੀ ਕੁੜੀ ਦੇਖੀ ਲੱਗਦੀ ਆ ਮੈਂ ਤਾਂ।
ਉਹ ਫੌਜਣ ਦੀ ਆ।
ਹਾਏ, ਤੂੰ ਇਹ ਜਿਹਾ ਨਿਕਲਿਆ ਵੇ, ਹੈ? ਤੂੰ ਇਹ ਜਿਹਾ ਨਿਕਲਿਆ। ਤੈਨੂੰ ਕੀ ਪਤਾ ਸੀ? ਕੀ ਕਹਿੰਦਾ ਨਹੀਂ ਨਾ ਮੈਂ ਮੈਂ ਤੈਨੂੰ ਕਿਹਾ ਨਾ, ਮੈਂ ਫੜ ਕੇ ਦਿਖਾਊਂ ਤੈਨੂੰ। ਮਾਰ ਮਾਰ ਤੂੰ ਵੀ ਆ ਮੈਨੂੰ।
ਚਲ ਆ ਜਾ।
ਚੱਲ ਬਸ ਆ ਜਾ, ਛੱਡ।
ਮੈਂ ਥਾਣੇ ਲੈ ਕੇ ਜਾਣਾ। ਘਰੇ ਚੱਲ, ਘਰੇ। ਮੈਂ ਥਾਣੇ ਚੱਲਣਾ ਲੈ ਕੇ। ਆ ਜਾ।
ਘਰੇ ਚੱਲ।
ਕਾਹਤੋਂ ਘਰੇ ਚੱਲ? ਥਾਣੇ ਚੱਲ ਮੇਰੇ ਨਾਲ।
ਬਾਕੀ ਦੋਸਤੋ, ਇਸ ਫੌਜੀ ਬੰਦੇ ਦੇ ਵੱਲੋਂ ਜੋ ਇਸ ਤਰ੍ਹਾਂ ਦੀ ਹਰਕਤ ਕੀਤੀ ਗਈ ਹੈ, ਉਸ ਬਾਰੇ ਤੁਹਾਡੇ ਕੀ ਵਿਚਾਰ ਨੇ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਹੋਰ ਨਵੀਆਂ ਵੀਡੀਓਜ਼ ਵੇਖਣ ਲਈ ਬੈਲ ਆਈਕਨ ਪ੍ਰੈਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਮਿਲਦੇ ਹਾਂ ਇੱਕ ਹੋਰ ਨਵੀਂ video ਦੇ ਨਾਲ, ਉਦੋਂ ਤੱਕ ਰੱਬ ਰਾਖਾ।